ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਾਢੇ ਅੱਠ ਦੇ ਹੋਣ ਜਾ ਰਹੇ ਨੇ। ਮੈਂ ਬਲਜਿੰਦਰ ਸਿੰਘ ਮਾਨ, ਮੌਸਮ ਦੀ ਤਾਜ਼ਾ ਜਾਣਕਾਰੀ ਸ਼ੁਰੂ ਕਰਦੇ ਹਾਂ। ਅੱਜ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਟੁੱਟਵੀਂ ਹਲਕੀ ਬੱਦਲਵਾਈ ਬਣੀ, ਦੁਪਹਿਰ ਬਾਅਦ ਕਪਾਹੀ ਬੱਦਲ ਜੇ ਕਿਤੇ ਕਿਤੇ ਗੋਭੀ ਦੇ ਫੁੱਲ ਵਰਗੇ ਜਿਹੜੇ ਬੱਦਲ ਦਿਖਾਈ ਦਿੱਤੇ, ਕਿਤੇ ਕਿਤੇ ਜਿਹੜਾ ਛਿੜਕਾ ਛਰਾਟਾ ਵੀ ਦੇਖਣ ਨੂੰ ਮਿਲਿਆ, ਖਾਸ ਕਰਕੇ ਜਲਾਲਾਬਾਦ ਜਾਂ ਫਾਜ਼ਿਲਕਾ ਦੇ ਕਿਤੇ ਵੀਹ ਪੱਚੀ ਪਰਸੈਂਟ ਇਲਾਕਿਆਂ ਦੇ ਵਿੱਚ ਫਾਜ਼ਿਲਕੇ ਦੇ ਅੱਜ ਕਿਤੇ ਹਲਕੇ ਦਰਮਿਆਨੇ ਜਿਹੇ ਛਰਾਟੇ ਪਏ, ਕਿਤੇ ਇੱਕਾ ਦੁੱਕਾ ਤਾਂ ਫਾਜ਼ਿਲਕਾ ਖੇਤਰ ਨਿੱਕੀ ਮੋਟੀ ਗੜੇਮਾਰੀ ਵੀ ਸ਼ਾਮੀ ਦੇਖਣ ਨੂੰ ਮਿਲੀ ਹੈਗੀ। ਹਾਲਾਂਕਿ ਜਿਹੜਾ ਉਹ ਬੱਦਲ ਬਣਿਆ ਸੀਗਾ ਮੌਜੂਦਾ ਸਮੇਂ ਉਹ ਕਮਜ਼ੋਰ ਪੈ ਚੁੱਕਿਆ ਤੇ ਖਤਮ ਵੀ ਹੋ ਚੁੱਕਿਆ ਹੈਗਾ, ਪਰ ਪੰਜਾਬ 'ਚ ਇੱਕਾ ਦੁੱਕਾ ਹੋਰ ਵੀ ਕਿਤੇ ਅੱਜ ਛਿੜਕਾ ਛਰਾਟਾ ਜਿਹੜਾ ਪਿਆ। ਇਸ ਤੋਂ ਇਲਾਵਾ ਫਾਜ਼ਿਲਕਾ ਮੇਨ ਰਿਹਾ ਜਿੱਥੇ ਪੱਚੀ ਤੀਹ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਹਲਕੀਆਂ ਦਰਮਿਆਨੀਆਂ ਜਿਹੜੀਆਂ ਫੁਹਾਰਾਂ ਦੇਖਣ ਨੂੰ ਮਿਲੀਆਂ ਤੇ ਉਸ ਤੋਂ ਬਾਅਦ ਕੋਈ ਹੋਰ ਕੋਈ ਵੱਡੀ ਹਲਚਲ ਅੱਜ ਪੰਜਾਬ ਦੇ ਵਿੱਚ ਨਹੀਂ ਵਾਪਰੀਗੀ। ਹਾਲਾਂਕਿ ਅਗਲੇ ਚੌਵੀ ਘੰਟਿਆਂ ਦੌਰਾਨ ਇੱਕ ਤਾਜ਼ਾ ਪੱਛਮੀ ਸਿਸਟਮ ਜਿਹੜਾ ਮਿਡ ਲੈਵਲ ਤੇ ਸਰਕੂਲੇਸ਼ਨ ਘੁੰਮ ਰਿਹਾ ਹੈਗਾ, ਜਿਹਦਾ ਕਰਕੇ ਮਿਡ ਲੈਵਲ ਤੇ ਸਰਕੂਲੇਸ਼ਨ ਘੁੰਮ ਰਿਹਾ, ਉਹ ਪੱਛਮੀ ਸਿਸਟਮ ਹੈਗਾ, ਇੱਕ ਕਮਜ਼ੋਰ ਪੱਛਮੀ ਸਿਸਟਮ, ਬਹੁਤਾ ਤਕੜਾ ਨਹੀਂ ਹੈਗਾ ਗਾ। ਪਰ ਜਿੱਦਾਂ ਕਿ ਪਿਛਲੇ ਸਿਸਟਮ ਨੂੰ ਨਮੀ ਵਾਲੀ ਹਵਾ ਦੀ ਸਪੋਰਟ ਮਿਲ ਗਈ ਸੀ, ਪਰ ਜਿਹੜਾ ਮੌਜੂਦਾ ਸਿਸਟਮ ਪੱਛਮੀ ਸਿਸਟਮ ਹੁਣ ਅਗਲੇ ਚੌਵੀ ਘੰਟਿਆਂ ਦੌਰਾਨ ਪੰਜਾਬ ਨੂੰ ਪ੍ਰਭਾਵਿਤ ਕਰੂ ਜਾਂ ਹਰਿਆਣੇ ਨੂੰ ਜਾਂ ਉੱਤਰੀ ਰਾਜਸਥਾਨ ਨੂੰ, ਇਹਨੂੰ ਜ਼ਮੀਨੀ ਪੱਧਰ ਤੇ ਸਪੋਰਟ ਬਹੁਤ ਜ਼ਿਆਦਾ ਘੱਟ ਆ, ਜਿਸ ਦੇ ਚੱਲਦਿਆਂ ਇਹ ਕੋਈ ਵੱਡੇ ਪੱਧਰ ਤੇ ਬਹੁਤੀ ਤਕੜੀ ਕਾਰਵਾਈ ਤਾਂ ਨਹੀਂ ਦੇਊਗਾ, ਪਰ ਫਿਰ ਵੀ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਜਾਂ ਵੱਧ ਤੋਂ ਵੱਧ ਹੋ ਸਕਦਾ ਪੰਜਾਹ ਸੱਠ ਫੀਸਦ ਖੇਤਰਾਂ ਦੇ ਵਿੱਚ, ਵੈਸੇ ਐਸਟੀਮੇਟ ਤੀਹ ਚਾਲੀ ਪਰਸੈਂਟ ਖੇਤਰਾਂ ਦਾ ਹੀ ਹੈਗਾ, ਹੋ ਸਕਦਾ ਉਮੀਦ ਨਾਲੋਂ ਕਈ ਵਾਰ ਜ਼ਿਆਦਾ ਵੀ ਹੋ ਜਾਂਦਾ ਹੁੰਦਾ ਹੈਗਾ। ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੌਰਾਨ ਗਰਜ ਚਮਕ ਵਾਲੇ, ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਗਾ। ਹੋ ਸਕਦਾ ਰਾਤ ਨੂੰ ਵੀ ਕਿਤੇ ਕਿਤੇ ਬਾਈ ਚਾਂਸ ਬੱਦਲ ਬਣ ਜਾਣ ਗਰਜ ਚਮਕ ਵਾਲੇ ਹਲਕੇ ਦਰਮਿਆਨੀਆਂ ਫੁਹਾਰਾਂ ਵਾਲੇ, ਪਰ ਮੇਨ ਕੱਲ੍ਹ ਨੂੰ ਜਿਹੜੀ ਸੰਭਾਵਨਾ, ਮੇਨ ਸੰਭਾਵਨਾ ਗੀ ਉਹ ਕੱਲ੍ਹ ਦੁਪਹਿਰ ਬਾਅਦ ਜਾਂ ਲੇਟ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਰਹੂਗੀ। ਖਾਸ ਕਰਕੇ ਕੱਲ੍ਹ ਦੁਪਹਿਰ ਬਾਅਦ ਕਪਾਹੀ ਬੱਦਲ ਬਣ ਸਕਦੇ ਆ ਦੁਪਹਿਰ ਬਾਅਦ ਦਿਨ ਦੀ ਹੀਟ ਨਾਲ, ਤੇ ਕਿਤੇ ਕਿਤੇ ਗੋਭੀ ਦੇ ਫੁੱਲ ਵਰਗੇ ਬੱਦਲ ਜਿਹੜੇ ਗਰਜ ਸਕਦੇ ਨੇ, ਕਿਤੇ ਕਿਤੇ ਉਹ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਜਿਹੜਾ ਅੰਜਾਮ ਦੇ ਸਕਦੇ ਨੇ। ਕਾਰਵਾਈ ਜਿਹੜੀ ਉਹ ਲਿਮਟਿਡ ਹੋਊਗੀ, ਜ਼ਿਆਦਾਤਰ ਖੇਤਰਾਂ ਦੇ ਵਿੱਚ ਜ਼ਿਆਦਾਤਰ ਟਾਈਮ ਮੌਸਮ ਖੁਸ਼ਕ ਤੇ ਆਮ ਵਰਗਾ ਹੀ ਹੋਊਗਾ, ਕੋਈ ਵੱਡਾ ਬਦਲਾਅ ਨਹੀਂ ਦਿਖਾਈ ਦੇਊਗਾ। ਪਰ ਫਿਰ ਵੀ ਜਦੋਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ, ਕਿਤੇ ਕਿਤੇ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਹਲਕੇ ਦਰਮਿਆਨੀਆਂ ਛਰਾਟੇ ਜਾਂ ਹਲਕੇ ਦਰਮਿਆਨਾ ਮੀਂਹ ਪਾਉਣਗੇ, ਕਿਤੇ ਉਹ ਧੂੜ ਹਨੇਰੀ ਨੂੰ ਸੱਦਾ ਜ਼ਰੂਰ ਦੇਣਗੇ। ਜਿੱਥੇ ਕਿਤੇ ਨਿੱਕੀ ਮੋਟੀ ਕਾਰਵਾਈ ਹੁੰਦੀ ਉਹ ਚਾਰੇ ਪਾਸੇ ਨੂੰ ਆਪਦੇ ਜਿਹੜੇ ਜਿੱਥੇ ਕਾਰਵਾਈ ਹੋਊਗੀ ਹੋਊਗੀ, ਬਾਕੀ ਜਿਹੜੇ ਕਾਰਵਾਈ ਨਹੀਂ ਹੁੰਦੀ, ਬੱਦਲਾਂ ਤੋਂ ਆਪਦੀ ਲਪੇਟ ਵਿੱਚ ਨਹੀਂ ਆਉਂਦੇ ਕਾਰਵਾਈ ਦੀ, ਤਾਂ ਉੱਥੇ ਧੂੜ ਹਨੇਰੀ ਨੂੰ ਉਹ ਸੱਦਾ ਦੇ ਦਿੰਦੇ ਨੇ, ਆਸੇ ਪਾਸੇ ਨੂੰ ਜਿਹੜੇ ਚਾਰ ਚੁਫੇਰੇ ਨੂੰ ਉਹ ਧੂੜ ਭਰੀਆਂ ਹਵਾਵਾਂ ਛੱਡ ਦਿੰਦੇ ਨੇ। ਐਦਾਂ ਦਾ ਮਾਹੌਲ ਕੱਲ੍ਹ ਨੂੰ ਦੁਪਹਿਰ ਬਾਅਦ ਜਾਂ ਅੱਜ ਰਾਤ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ। ਕੱਲ੍ਹ ਖਾਸ ਕਰਕੇ ਕੱਲ੍ਹ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਰਹੂਗੀ, ਟੁੱਟਵੇਂ ਜਿਹੇ ਇਲਾਕਿਆਂ ਦੇ ਵਿੱਚ ਰਹੂਗੀ। ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ, ਵੱਧ ਤੋਂ ਵੱਧ ਚਾਲੀ ਪੰਜਾਹ ਜਾਂ ਸੱਠ ਫੀਸਦ ਖੇਤਰਾਂ ਦੇ ਵਿੱਚ ਟੁੱਟਵੀਂ ਜਿਹੀ ਹੋਊ, ਵਾਢੇ ਲਾਣੀ ਹੋਣੀ ਵੀ ਜਿਹੜਾ ਸਾਰਾ ਪੰਜਾਬ ਕਵਰ ਕਰਦਾ ਤੁਰਿਆ ਜਾਵੇ, ਇਦਾਂ ਦੀ ਸੰਭਾਵਨਾ ਨਹੀਂ ਹੋਊਗੀ। ਪੰਜਾਬ ਦੇ ਲਿਮਟਿਡ ਜਿਹੇ ਇਲਾਕਿਆਂ ਦੇ ਵਿੱਚ ਕਾਰਵਾਈ ਹੋਊਗੀ।
ਦੂਜਾ, ਰਾਜਸਥਾਨ ਦੇ ਹਨੂਮਾਨਗੜ੍ਹ, ਗੰਗਾਨਗਰ ਇਲਾਕਿਆਂ ਦੇ ਵਿੱਚ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਆ ਜਿਹੜਾ ਹੋ ਸਕਦਾ ਹੈਗਾ, ਖਾਸ ਕਰਕੇ ਕੱਲ। ਤੇ ਉਸ ਤੋਂ ਇਲਾਵਾ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਬੀਤੀ ਰਾਤ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ, ਟੁੱਟਵੀਆਂ ਸੀ ਕਾਰਵਾਈਆਂ, ਲਗਭਗ ਚਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਤਾਂ ਅਗਲੇ ਚੌਵੀ ਘੰਟਿਆਂ ਦੌਰਾਨ ਵੀ ਉਮੀਦ ਹੈਗੀ ਆ ਵੀ ਹਰਿਆਣੇ ਦੇ ਵਿੱਚ ਵੀ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ, ਕਿਤੇ ਕਿਤੇ ਉਹ ਟੁੱਟਵੀਂ ਕਾਰਵਾਈ, ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਜਿਹੜਾ ਅੰਜਾਮ ਦੇ ਸਕਦੇ ਆ। ਹਾਲਾਂਕਿ ਤੀਹ ਅਪ੍ਰੈਲ ਤੱਕ ਜਿਹੜਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਫਿਰ ਵੀ ਇੱਕ ਦੋ ਦਿਨ ਛੱਡ ਕੇ ਜਾਂ ਦੋ ਚਾਰ ਦਿਨ ਛੱਡ ਕੇ ਪੱਛਮੀ ਸਿਸਟਮ ਹਾਜ਼ਰੀ ਲਾਉਂਦੇ ਰਹਿਣਗੇ ਪਹਾੜਾਂ ਦੇ ਵਿੱਚ, ਜਿਹਦਾ ਕਰਕੇ ਮੈਦਾਨਾਂ ਦੇ ਵਿੱਚ ਦਿਨ ਦੇ ਵਧੇ ਪਾਰੇ ਨਾਲ ਹਲਕੀ ਕਰਵਟ ਲੈਂਦਾ ਰਹੂ ਮੌਸਮ। ਜਦੋਂ ਜਦੋਂ ਦਿਨ ਦਾ ਪਾਰਾ ਵਧੂਗਾ, ਦਿਨ ਦਾ ਤਾਪਮਾਨ ਆ ਜਿਹੜਾ ਵਧੂਗਾ, ਉਦੋਂ ਮੌਜੂਦਾ ਸਮੇਂ ਆਪਾਂ ਮੀਂਹ ਹਨੇਰੀਆਂ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ। ਜਦੋਂ ਦਿਨ ਦਾ ਤਾਪਮਾਨ ਵੱਧਦਾ ਤਾਂ ਇੱਕਦਮ ਜਿਹੜਾ ਮੌਸਮ ਕਰਵਟ ਲੈ ਜਾਂਦਾ, ਇੱਕਦਮ ਹੀ ਅਚਾਨਕ ਹੀ ਬੱਦਲ ਬਣ ਜਾਂਦੇ ਹੁੰਦੇ ਮੀਂਹ ਹਨੇਰੀ ਵਾਲੇ, ਅਚਾਨਕ ਹੀ ਮੌਸਮ ਬਦਲ ਜਾਂਦਾ। ਜਿੱਦਾਂ ਆਪਾਂ ਅੰਦਰ ਵੜ ਕੇ ਦਿਨੇ ਸੌਂ ਕੇ ਘੰਟਾ ਘੜੀ ਜਦੋਂ ਉੱਠਦੇ ਹਾਂ ਤਾਂ ਕਈ ਵਾਰ ਬੱਦਲਵਾਈ, ਕਾਲਾ ਬੋਲਾ ਜਾਂ ਮਾਹੌਲ ਜਿਹਾ ਹੋਇਆ ਪਿਆ ਹੁੰਦਾ ਜਾਂ ਹਨੇਰੀ ਨੂਰੀ ਜਿਹੀ ਚੱਲ ਰਹੀ ਹੁੰਦੀ ਹੈਗੀ, ਇਦਾਂ ਦਾ ਮਾਹੌਲ ਬਣ ਜਾਂਦਾ। ਇਹ ਆਮ ਗੱਲ ਆ, ਆਪਾਂ ਮੌਜੂਦਾ ਸਮੇਂ ਮੀਂਹ ਹਨੇਰੀਆਂ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਹੈਗੇ। ਤੇ ਹਾਲਾਂਕਿ ਇਸ ਵਾਰ ਜਿਹੜੇ ਸਿਸਟਮ ਆ ਥੋੜੇ ਆਮ ਨਾਲੋਂ ਜ਼ਿਆਦਾ ਆ ਰਹੇ ਆ, ਜਿਹਦਾ ਅਨੁਮਾਨ ਆਪਾਂ ਪਹਿਲਾਂ ਵੀ ਜਾਰੀ ਕੀਤਾ ਸੀ, ਅਪ੍ਰੈਲ ਦੇ ਵਿੱਚ ਵੀ ਆਮ ਨਾਲੋਂ ਜ਼ਿਆਦਾ ਪੱਛਮੀ ਸਿਸਟਮ ਆ ਸਕਦਾ ਵੀ ਤਕੜੀ ਲੋ ਚੱਲਣ ਦੀ ਸੰਭਾਵਨਾ ਅਪ੍ਰੈਲ ਦੇ ਵਿੱਚ ਘੱਟ ਆ ਗਈ, ਮਾਹੌਲ ਠੰਡਾ ਹੀ ਚੱਲ ਰਿਹਾ ਹੈਗਾ। ਹੁਣ ਵੀ ਦਿਨ ਦਾ ਪਾਰਾ ਜਿਹੜਾ ਦਿਨ ਦਾ ਤਾਪਮਾਨ ਹੈਗਾ ਆਮ ਨਾਲੋਂ ਤਿੰਨ ਚਾਰ ਡਿਗਰੀ ਘੱਟ ਚੱਲ ਰਿਹਾ ਹੈਗਾ। ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਤਾਪਮਾਨ ਹੁੰਦਾ ਹੈਗਾ ਚਾਲੀ ਡਿਗਰੀ ਪਾਰ ਚੱਲ ਜਾਂਦਾ ਹੁੰਦਾ ਬਹੁਤੇ ਖੇਤਰਾਂ ਦੇ ਵਿੱਚ, ਪਰ ਹਾਲ ਦੀ ਘੜੀ ਕੀ ਹੋ ਰਿਹਾ ਹੈਗਾ, ਦਿਨ ਦਾ ਤਾਪਮਾਨ ਆ ਜਿਹੜਾ ਕਿਤੇ ਪੈਂਤੀ, ਕਿਤੇ ਚੌਂਤੀ, ਕਿਤੇ ਬੱਤੀ, ਕਿਤੇ ਛੱਤੀ, ਕਿਤੇ ਸੈਂਤੀ, ਕਿਤੇ ਅਠੱਤੀ, ਵੱਧ ਤੋਂ ਵੱਧ ਸੈਂਤੀ ਅਠੱਤੀ ਕਿਤੇ ਕਿਤੇ ਹੀ ਗਿਆ ਗਾ। ਮੋਸਟਲੀ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਪੈਂਤੀ, ਛੱਤੀ, ਸੈਂਤੀ ਦੀ ਰੇਂਜ ਹੀ ਚੱਲ ਰਹੀ ਹੈਗੀ। ਇੱਕ ਲੋ ਨਾ ਚੱਲਣ ਦਾ ਕਾਰਨ ਇਹੀ ਹੈ ਵੀ ਲਗਾਤਾਰ ਬੈਕ ਟੂ ਬੈਕ ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਆ ਰਹੇ ਹੈਗੇ। ਤੇ ਅੱਗੇ ਮਈ ਮਹੀਨੇ ਵੀ ਇੰਜ ਲੱਗ ਰਿਹਾ ਹੈਗਾ ਵੀ ਤਕੜੀ ਲੋ ਚੱਲਣ ਦੀ ਸੰਭਾਵਨਾ ਘੱਟ ਹੀ ਰਹੂਗੀ ਮਈ ਦੇ, ਖਾਸ ਕਰਕੇ ਵੀਹ ਪੱਚੀ ਮਈ ਤੱਕ ਲੋ ਚੱਲਣ ਦੀ ਤਕੜੀ ਸੰਭਾਵਨਾ ਜਿਹੜੀ ਘੱਟ ਹੀ ਹੈਗੀ, ਬਹੁਤੀ ਲੋ ਚੱਲਣ ਦੀ ਸੰਭਾਵਨਾ ਨਹੀਂ ਹੈਗੀ ਗੀ। ਐਦਾਂ ਹੀ ਬੈਕ ਟੂ ਬੈਕ ਪੱਛਮੀ ਸਿਸਟਮ ਆਉਂਦੇ ਰਹਿਣਗੇ, ਚਾਰ ਪੰਜ ਦਿਨਾਂ ਦੇ ਵਕਫੇ ਤੋਂ, ਕਦੇ ਦੋ ਦਿਨਾਂ ਦੇ ਵਕਫੇ ਤੋਂ, ਕਦੇ ਅੱਠ ਦਿਨਾਂ ਦੇ ਵਕਫੇ ਤੋਂ, ਇਦਾਂ ਦਾ ਜਿਹੜਾ ਮਾਹੌਲ ਜਾਂ ਅੱਗੇ ਵੀ ਬਣਿਆ ਰਹਿਣਾਗਾ। ਬਾਕੀ ਇਹ ਡਿਟੇਲ ਦੇ ਵਿੱਚ ਪੂਰੀ ਗੱਲਬਾਤ ਅੱਗੇ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਕਿ ਮਈ ਮਹੀਨੇ ਦੇ ਵਿੱਚ ਮੌਸਮ ਕਿੱਦਾਂ ਦਾ ਰਹੂਗਾ। ਹਾਲ ਦੀ ਘੜੀ ਇੱਕ ਤੱਕ ਆ ਗਈ ਵੀ ਮਈ ਦੇ ਵਿੱਚ ਵੀ ਜਿਹੜਾ ਲੋ ਚੱਲਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈਗੀ। ਇਹ ਨਹੀਂ ਹੈ ਬਾਈ ਹੈਗਾ ਕਿ ਵੀ ਗਰਮੀ ਨਹੀਂ ਪਊਗੀ ਲੋ ਮਈ ਮਹੀਨੇ, ਗਰਮੀ ਪਊਗੀ, ਪਰ ਉਹ ਇੰਨੀ ਨਹੀਂ ਹੋਊਗੀ ਜਿੱਦਾਂ ਟੈਂਪਰੇਚਰ ਸੰਤਾਲੀ ਡਿਗਰੀ, ਛਿਆਲੀ, ਪੰਤਾਲੀ ਵਗ ਜਾਂਦੇ, ਉਦਾਂ ਦੀ ਸੰਭਾਵਨਾ ਥੋੜੀ ਘੱਟ ਰਹੂਗੀ। ਬਾਕੀ ਮੇਨ ਫੋਕਸ ਵਾਲਾ ਅਗਲੇ ਚੌਵੀ ਘੰਟਿਆਂ ਦਾ, ਅਗਲੇ ਚੌਵੀ ਘੰਟਿਆਂ ਦੌਰਾਨ ਪੰਜਾਬ ਦੇ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਜਾਂ ਚਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਹੋ ਸਕਦੀ ਆ। ਦੁਪਹਿਰ ਬਾਅਦ ਕਪਾਹੀ ਜੇ ਬੱਦਲ ਜਾਂ ਗੋਭੀ ਦੇ ਫੁੱਲ ਵਰਗੇ ਬੱਦਲ ਕਿਤੇ ਗਰਜ ਸਕਦੇ ਨੇ, ਕਿਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਾਂ ਕਿਤੇ ਨਿੱਕੀ ਮੋਟੀ ਤੇਜ਼ ਝੱਟ ਵੀ ਲਾ ਸਕਦੇ ਆ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਜਿਹੜਾ ਆਮ ਵਰਗਾ ਹੀ ਰਹੂਗਾ, ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਬੱਦਲਵਾਈ ਵੇਖਦੀ ਰਹਿਣੀ ਹੈ ਅਸਮਾਨ ਦੇ ਵਿੱਚ। ਸੋ ਦਿਨ ਦਾ ਪਾਰਾ ਵੀ ਆਮ ਨਾਲੋਂ ਜਿਹੜਾ ਤਿੰਨ ਚਾਰ ਡਿਗਰੀ ਘੱਟ ਬਣਿਆ ਰਹਿਣਾਗਾ। ਇਸ ਤੋਂ ਬਾਅਦ ਜਿਹੜਾ ਚੌਵੀ ਤੇ ਪੱਚੀ ਅਪ੍ਰੈਲ ਜਿਹੜਾ ਮੌਸਮ ਖੁਸ਼ਕ ਹੀ ਰਹੂਗਾ। ਛੱਬੀ, ਸਤਾਈ, ਅਠਾਈ ਇਹਨਾਂ ਤਿੰਨ ਦਿਨਾਂ ਦੇ ਵਿੱਚ ਇੱਕ ਦੋ ਵਾਰੀ ਫੇਰ ਥੋੜੇ ਬਹੁਤ ਖੇਤਰਾਂ ਦੇ ਵਿੱਚ ਝੱਟ ਲੱਗਣ ਦੀ ਉਮੀਦ ਰਹੂਗੀ, ਖਾਸ ਕਰਕੇ ਛੱਬੀ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ, ਜਾਂ ਸਤਾਈ ਜਾਂ ਅਠਾਈ, ਸਤਾਈ ਅਠਾਈ ਦੇ ਵਿੱਚੋਂ ਦੋਨਾਂ ਦਿਨਾਂ ਦੇ ਵਿੱਚੋਂ ਇੱਕ ਦਿਨ ਕਿਸੇ ਕਾਰਵਾਈ ਦੀ ਸੰਭਾਵਨਾ ਰਹੂਗੀ ਟੁੱਟਵੀਂ ਜੀ। ਵੱਡੇ ਪੱਧਰ ਵਾਲੇ ਸਿਸਟਮ ਨਹੀਂ ਹੈਗੇ ਕਿ ਟੁੱਟਵੀਆਂ ਹੀ ਕਾਰਵਾਈਆਂ ਕਾਰਵਾਈਆਂ ਵਾਲੇ ਸਿਸਟਮ ਨੇ ਜਿਹੜੇ ਲੰਘ ਰਹੇ ਨੇ, ਜਿਹਦਾ ਕਰਕੇ ਨਾ ਤਾਂ ਦਿਨ ਦਾ ਪਾਰਾ ਵੱਧ ਰਿਹਾ ਹੈਗਾ ਤੇ ਲਗਾਤਾਰ ਜਿਹੜੀ ਦਿਨ ਦੇ ਵਿੱਚ ਮਾਹੌਲ ਆ ਜਿਹੜਾ ਠੰਡਾ ਬਣਿਆ ਹੋਇਆ ਹੈਗਾ। ਸੋ ਹਾਲ ਦੀ ਘੜੀ ਇਹੀ ਅਪਡੇਟ ਆ, ਮੋਟੀ ਜਿਹੀ ਅਪਡੇਟ ਆ ਵੀ ਅਗਲੇ ਚੌਵੀ ਘੰਟਿਆਂ ਦੌਰਾਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਲਿਮਟਿਡ ਏਰੀਆ ਵਿੱਚ ਟੁੱਟਵੇਂ ਜਿਹੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਵਾਲੇ ਬੱਦਲ ਬਣ ਸਕਦੇ ਨੇ, ਗਰਜ ਚਮਕ ਵਾਲੇ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਜਾਂ ਛਿੜਕਾ ਛਰਾਟਾ ਕਿਤੇ ਹਲਕਾ ਦਰਮਿਆਨਾ ਮੀਂਹ ਦੇ ਸਕਦੇ ਨੇ। ਬਾਕੀ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ ਜੀ। ਮਈ ਮਹੀਨੇ ਦੀ ਅਪਡੇਟ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਔਰ ਰਿਕਾਰਡਡ ਵੀਡੀਓ ਪਾਵਾਂਗੇ। ਧੰਨਵਾਦ ਜੀ।